amritsar ਦੇ ਪਿੰਡ ਮਾਹਲ ਦੇ ਵਿੱਚ ਇੱਕ ਸਾਬਕਾ ਫੌਜੀ ਦੀ ਦੁਕਾਨ ਦੇ ਉੱਤੇ ਇੱਕ ਮਹਿਲਾ ਦੇ ਵੱਲੋਂ ਗੂਗਲ ਪੇ ਦੇ ਨਾਮ ਦੇ ਉੱਤੇ ਠੱਗੀ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ haqeeqat TV Punjabi ਦੀ ਖਬਰ ਦਾ ਅਸਰ ਹੋਇਆ ਤੇ ਮਹਿਲਾ ਨੇ ਖਬਰ ਦੇਖਣ ਤੋਂ ਬਾਅਦ ਜਦੋਂ ਪਤਾ ਲੱਗਿਆ ਕਿ ਉਸ ਦੀਆਂ ਹੁਣ ਖਬਰਾਂ ਨਸ਼ਰ ਹੋਣ ਲੱਗੀਆਂ ਨੇ, ਤਾਂ ਉਸ ਤੋਂ ਬਾਅਦ ਮਹਿਲਾ ਨੇ ਦੁਕਾਨ ਦੇ ਵਿੱਚ ਜਾ ਕੇ ਸਾਬਕਾ ਫੌਜੀ ਨੂੰ ਉਸਦੇ ਬਣਦੇ ਪੈਸੇ ਚਾਰ ਹਜ਼ਾਰ ਰੁਪਇਆ ਦੇ ਦਿੱਤਾ ਗਿਆ ਤੇ ਨਾਲ ਹੀ ਉਸਨੇ ਇਹ ਵੀ ਕਿਹਾ ਸੀ ਉਸ ਫੌਜੀ ਨੂੰ ਕਿ ਜਿਹੜਾ ਸਰਵਰ ਡਾਊਨ ਸੀ ਬੈਂਕ ਦਾ, ਇਸ ਕਰਕੇ ਜਿਹੜੀ ਕਿ ਪੇਮੈਂਟ ਨਹੀਂ ਹੋਈ, ਪਰ ਉਸਨੇ ਕੋਈ ਵੀ ਠੱਗੀ ਨਹੀਂ ਕੀਤੀ। ਜਿਸ ਤੋਂ ਬਾਅਦ ਸਾਬਕਾ ਫੌਜੀ ਦੇ ਵੱਲੋਂ ਇਸ ਮਹਿਲਾ ਦਾ ਧੰਨਵਾਦ ਕੀਤਾ ਤਾਂ ਕਿ ਉਸਦੀ ਜਿਹੜੀ ਪੇਮੈਂਟ ਹੈ ਉਹ ਉਸ ਨੂੰ ਮਿਲ ਗਈ ਹੈ, ਇਸ ਲਈ ਉਸਨੇ ਮਹਿਲਾ ਦਾ ਧੰਨਵਾਦ ਕੀਤਾ ਹੈ। ਆਓ ਸੁਣਦੇ ਹਾਂ।
ਤੇ ਮੇਰੇ ਨਾਲ ਬੀਬੀ ਮੇਰੇ ਕੋਲ ਇੱਕ ਇਕੱਤੀ ਤਰੀਕ ਨੂੰ ਆਈ ਸ਼ਾਮ ਨੂੰ, ਤੇ ਉਹਨਾਂ ਮੇਰੇ ਕੋਲੋਂ ਕਹਿੰਦੇ ਵੀ ਇਸ ਤਰ੍ਹਾਂ ਸਾਡਾ ਫੰਕਸ਼ਨ ਆ, ਸਾਨੂੰ ਸੂਟ ਚਾਹੀਦੇ ਆ।
ਕੀ ਹੋਇਆ ਸੀ ਤੁਹਾਡੇ ਨਾਲ? ਹੂੰ ਹੂੰ
ਤੇ ਮੈਂ ਉਹਨਾਂ ਨੂੰ ਸੂਟ ਦਿੱਤੇ ਸੀ, ਤੇ ਉਹ ਟੋਟਲ ਤਕਰੀਬਨ ਚਾਰ ਹਜ਼ਾਰ ਵੀਹ ਰੁਪਏ ਦਾ ਜਿਹੜਾ ਸੀ ਉਹ ਬਿੱਲ ਬਣਿਆ ਸੀ।
ਹੂੰ ਹੂੰ
ਤੇ ਉਹ ਚਾਰ ਹਜ਼ਾਰ ਰੁਪਈਆ ਮੈਨੂੰ ਆਂਹਦੇ ਵੀ ਅਸੀਂ ਸਕੈਨ ਕਰ ਦਿੰਦੇ ਹਾਂ। ਮੈਂ ਕਿਹਾ ਵੀ ਠੀਕ ਆ, ਕਰ ਦਿਓ। ਜਦੋਂ ਉਹਨਾਂ ਕੀਤਾ ਹੈ ਤੇ ਉਹਦੀ ਜਿਹੜੀ ਉਹਨਾਂ ਮੈਨੂੰ ਭੇਜੀ ਆਪਣੀ ਸਕਰੀਨਸ਼ਾਟ, ਉਹ ਖਾਲੀ ਭੇਜ ਦਿੱਤੀ, ਕਿਉਂਕਿ ਉਹ 'ਤੇ ਉਹਨਾਂ ਓਕੇ ਨਹੀਂ ਕੀਤਾ ਤੇ ਪੈਸੇ ਮੈਨੂੰ ਆਏ ਨਹੀਂ।
ਹੂੰ ਹੂੰ
ਮੈਂ ਉਹਨਾਂ ਨੂੰ ਕਿਹਾ ਵੀ ਪੈਸੇ ਭੈਣਾ ਆਏ ਨਹੀਂ ਗੇ, ਤੇ ਉਹ ਆਂਹਦੇ ਵੀ ਨਹੀਂ, ਆਹ ਲਓ ਮੈਂ ਸਕਰੀਨਸ਼ਾਟ ਭੇਜ ਦਿੱਤਾ ਆ, ਮੇਰਾ ਨੰਬਰ ਆ, ਮੈਂ ਤੁਹਾਨੂੰ ਨੰਬਰ ਦੇ ਦਿੱਤਾ।
ਹੂੰ ਅੱਜ ਕੀ ਹੋਇਆ ਹੁਣ?
ਅੱਜ ਹੁਣ ਮੈਨੂੰ ਜਦੋਂ ਵੀਡੀਓ ਵਾਇਰਲ ਹੋਈ ਆ, ਉਦੋਂ ਕਿਤੇ ਉਹ ਭੈਣ ਨੇ ਮੇਰੀ ਵੀਡੀਓ ਵੇਖੀ ਆ, ਤੇ ਉਹਨਾਂ ਉਸੇ ਵੇਲੇ ਮੈਨੂੰ ਫੋਨ ਨੰਬਰ ਮੇਰਾ ਵੇਖ ਕੇ ਥੱਲੇ ਤੇ ਮੈਨੂੰ ਫੋਨ ਕੀਤਾ ਹੈ ਵੀ ਮੈਂ ਵੀਰ ਤਾਂ ਮੇਰੇ ਮੈਂ ਕਰ ਲਓ ਵੀ ਪੈਸੇ ਜਿਹੜੇ ਆ ਮੈਂ ਤੁਹਾਨੂੰ ਭੇਜ ਦਿੰਦੀ ਆ।
ਹੂੰ ਹੂੰ
ਮੈਂ ਆਖਿਆ ਭੈਣਾ ਪੈਸੇ ਇਸ ਤਰ੍ਹਾਂ ਭੇਜਿਆ ਨਹੀਂ ਗੱਲ ਬਣਨੀ, ਤੁਸੀਂ ਇੱਥੇ ਦੁਕਾਨ 'ਤੇ ਆ ਜਾਓ, ਕਿਉਂਕਿ ਮੈਂ ਵੀ ਰਿਪੋਰਟ ਪੁਲਿਸ ਰਿਪੋਰਟ ਕੀਤੀ ਆ, ਤੇ ਇਸ ਕਰਕੇ ਹੁਣ ਰਿਪੋਰਟਰਾਂ ਨੂੰ ਦੁਬਾਰਾ ਸੱਦਾਂਗੇ, ਸੱਦ ਕੇ ਤੇ ਉਹਨਾਂ ਨਾਲ ਜਿਹੜੀ ਕਾਰਵਾਈ ਉਹ ਕਰਕੇ ਤੇ ਫਿਰ ਤੁਹਾਡੇ ਕੋਲ ਪੈਸੇ ਲਵਾਂਗੇ।
ਹੂੰ ਕੀ ਦੱਸਦੇ ਆ, ਅਹ ਕਿਉਂ ਨਹੀਂ ਪੈਸੇ ਸੈਂਡ ਹੋਏ, ਕੀ ਕਾਰਨ ਕੀ ਹੈ?
ਉਹ ਆਂਹਦੇ ਆ ਵੀ ਜਿਹੜਾ ਸਰਵਰ ਸੀ ਉਹ ਸਕਦਾ ਡਾਊਨ ਆ, ਤੇ ਮੈਂ ਵੀ ਚੈੱਕ ਨਹੀਂ ਕੀਤਾ ਵੀ ਪੈਸੇ ਨਿਕਲ ਗਿਆ ਕਿ ਨਹੀਂ ਨਿਕਲ ਗਏ।
ਹੂੰ ਹੂੰ
ਤੇ ਇਸੇ ਕਾਹਲੀ ਕਾਹਲੀ 'ਚ ਮੈਂ ਜਿਹੜੀ ਆ ਮੁੜ ਕੇ ਇੱਥੇ ਅਸੀਂ ਚਲੇ ਗਏ, ਅੱਗੇ ਕਿਤੇ ਜਾਣਾ ਹੈ ਫੰਕਸ਼ਨ 'ਤੇ।
ਕੀ ਲੱਗਦਾ ਉਹ ਚੰਗੇ ਪਰਿਵਾਰ ਚੋਂ ਆ,
ਮੈਂ ਤੇ ਕੱਲ੍ਹ ਵੀ ਕਿਹਾ ਸੀ ਕਿ ਚੰਗੇ ਪਰਿਵਾਰ ਦੀ ਕੁੜੀ ਆ ਆ ਤੇ ਗਲਤੀ ਲੱਗ ਗਈ ਆ, ਚਲੋ ਗਲਤੀ ਇਨਸਾਨ ਗਲਤੀ ਦਾ ਪੁਤਲਾ, ਇਹੋ ਜਿਹੀ ਕੋਈ ਗੱਲਬਾਤ ਨਹੀਂ।
ਗਲਤੀ ਲੱਗ ਗਈ ਹੈ। ਹੂੰ ਤੁਹਾਡੀ ਰਕਮ ਤੁਹਾਡੇ ਕੋਲ ਆ ਗਈ ਹੁਣ?
ਤੇ ਤੇ ਚਲੋ ਮੇਰੇ ਪੈਸੇ ਵਾਪਸ ਆ ਗਏ ਆ, ਤੇ ਇਸ ਕਰਕੇ ਮੈਂ ਰਿਕੁਐਸਟ ਕਰਦਾ ਵੀ ਜਿਹੜੀ ਵੀਡੀਓ ਵਾਇਰਲ ਹੋਈ ਆ ਇਹਨੂੰ ਇਹਨੂੰ ਖਤਮ ਕੀਤਾ ਜਾਵੇ, ਤੇ ਅੱਗੇ ਤੋਂ ਉਹਨੂੰ ਵੀ ਕੰਨਾਂ ਨੂੰ ਹੱਥ ਲੱਗ ਗਿਆ ਵੀ ਇਹੋ ਜਿਹਾ ਕੰਮ ਮੈਂ ਜ਼ਿੰਦਗੀ 'ਚ ਨਾ ਕਰਾਂ।
ਹੂੰ ਠੀਕ ਹੈ।
ਤੇ ਬਹੁਤ ਵਧੀਆ।
ਵੀ ਉਹ ਲੇਡੀ ਦਾ ਤੁਸੀਂ ਧੰਨਵਾਦ ਕਰਦੇ ਜਿਹੜੀ ਆਪ ਚੱਲ ਕੇ ਆਈ ਹੈ।
ਹਾਂ, ਮੈਂ ਲੇਡੀ ਦਾ ਬਹੁਤ ਧੰਨਵਾਦ ਕਰਦਾ, ਉਹਨਾਂ ਖੁਦ ਮੈਨੂੰ ਫੋਨ ਕੀਤਾ ਹੈ ਔਰ ਚੱਲ ਕੇ ਮੇਰੀ ਦੁਕਾਨ 'ਤੇ ਆਏ ਆ, ਤੇ ਮੈਂ ਇਸ ਕਰਕੇ ਲੇਡੀ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਹੁਣ ਜਿਹੜੇ ਲੋਕ ਕਮੈਂਟ ਕਰ ਰਹੇ ਨੇ ਥੱਲੇ ਵੀਡੀਓ ਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਜਿਹੜੇ ਲੋਕ ਕਰ ਰਹੇ ਆ ਉਹਨਾਂ ਨੂੰ ਮੇਰੀ ਰਿਕੁਐਸਟ ਆ ਵੀ ਗਲਤੀ ਦਾ ਇਨਸਾਨ ਗਲਤੀ ਦਾ ਪੁਤਲਾ, ਇਸ ਕਰਕੇ ਗਲਤੀ ਹਰ ਕੋਈ ਕੋਲ ਹੋ ਸਕਦੀ ਆ, ਤੇ ਜਿਹੜੇ ਥੱਲੇ ਕਮੈਂਟ ਕਰ ਰਹੇ ਆ ਉਹ ਵੀ ਮੇਰੇ ਨਾ ਕਰਨ,
ਕੀ ਗਲਤੀ ਕਰ ਸਕਦੀ ਹੈ?
ਜਿਹੜੀ ਸ਼ੇਅਰ ਸ਼ੇਅਰ ਕਰ ਦਿਓ ਨਾ ਕਰ।
ਉਹ ਉਹ ਨਾ ਕਰਨ ਆ, ਤੇ ਵੀਡੀਓ ਜਿਹੜੀ ਜਿਹੜੀ ਆ ਇਹਨੂੰ ਸ਼ੇਅਰ ਕਰ ਲੈਣ, ਕਿਉਂਕਿ ਉਹਨੇ ਮੈਨੂੰ ਪੈਸੇ ਦੇ ਦਿੱਤੇ, ਦੁਕਾਨ 'ਤੇ ਆ ਕੇ ਮਤਲਬ ਆ ਗਈ ਆ, ਤੇ ਭੁੱਲਿਆ ਬੰਦਾ ਜਿਹੜਾ ਵਾਪਸ ਆ ਜੇ, ਘਰ ਆ ਜੇ, ਉਹ ਉਹਦੇ ਵਾਸਤੇ ਹੋਰ ਇਹ ਤੋਂ ਵੱਡੀ ਕੋਈ ਗੱਲ ਨਹੀਂ ਹੁੰਦੀ।
ਹੁਣ ਇਸ ਵੀਡੀਓ ਸ਼ੇਅਰ ਕਰਨਾ ਨਵੀਂ ਨੂੰ।
ਸੋ ਦੱਸ ਦਈਏ ਕਿ ਹੁਣ ਸਾਬਕਾ ਫੌਜੀ ਨੇ ਵੀ ਇਹੀ ਗੱਲ ਕਹੀ ਹੈ ਕਿ ਔਰਤ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਠੱਗੀ ਨਹੀਂ ਕੀਤੀ, ਉਸ ਦੇ ਨੈਟਵਰਕ ਦੀ ਪ੍ਰੋਬਲਮ ਸੀ, ਜਿਸ ਦੇ ਚੱਲਦੇ ਉਸਨੇ ਕਿਹਾ ਕਿ ਤਾਂ ਕਰਕੇ ਪੈਸੇ ਜਿਹੜੇ ਕਿ ਟਰਾਂਸਫਰ ਨਹੀਂ ਹੋਏ, ਪਰ ਮਹਿਲਾ ਨੇ ਆ ਕੇ ਉਸਦੇ ਚਾਰ ਹਜ਼ਾਰ ਰੁਪਏ ਉਹਨਾਂ ਨੂੰ ਦੇ ਦਿੱਤੇ ਨੇ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।